ਪਨੇਸਰ ਦੀ ਬੋਲੀ ਹੋਣ ਵਾਲੀ ਹੈ ਜੀ ਤੇ ਇਹਦਾ ਸ਼ੁਰੂਆਤੀ ਰੇਟ ਹੈਗਾ 37,773 ਰੁਪਏ।
ਉਹ ਇੰਨੇ ਦਾ ਤਾਂ ਲੋਹਾ ਹੀ ਆ।
ਸਾਲਾ ਦਾ ਕਹਿੰਦਾ ਰੇਂਜ ਚ ਹੈ ਨਹੀਂ।
37,773 ਹੈ ਜੀ।
ਮਿੱਤਰੋ, ਅਗਲੇ ਦਾ ਰੇਟ ਆ ਗਿਆ, ਇਹਦਾ ਹੈਗਾ 50,593 ਇਹਦਾ, 50,593 ਇਹਦਾ।
50,000।
ਉਹਨਾਂ ਹੀ ਆ, ਸੇਮ ਹੀ ਆ, 50,600 50,600।
ਚੱਲ ਫਿਰ ਉਹ ਪਲੋ ਹਲ ਜੇ ਲੋਕ ਜਾਣ ਵੀ ਲੱਗੇ।
ਮਿੱਤਰੋ, ਆਹ ਤਾਂ ਦਬ ਗਿਆ ਕੰਮ।
ਹੈ ਨਹੀਂ ਵੀ ਕੋਈ।
ਹੋਰ ਆਹ ਰੂਟਾਵੇਟਰ ਦਾ ਰੇਟ ਸੀਗਾ ਜੀ 37,773, 50,600 ਤੇ 50,600। ਤੇ ਇਧਰਲੇ ਪਾਸੇ ਪਲੋ ਹਲਾਂ ਦਾ ਕਿੰਨਾ ਨਾ ਵੀ ਇਹਦਾ ਕਿੰਨਾ? 93,000 ਰੁਪਿਆ ਜੀ। ਇਹ ਰੇਟ ਹੈਗਾ ਮਿੱਤਰੋ 93,000 ਰੁਪਿਆ।
93,000।
2 ਰੁਪਏ।
ਹਾਂ, ਟੰਗ ਦੇ ਬਸ, ਲੋੜ ਹੀ ਨਹੀਂ। ਆ ਚੁੰਜੀ ਜੀ ਤੇ ਟੰਗ ਦੇ। ਬਸ ਲੋੜ ਹੀ ਨਹੀਂ। ਵੀਡੀਓ ਬਣਾ ਲਾ ਫਿਰ।
94,000।
94,000 2 ਰੁਪਈਆਂ ਦਾ।
ਛੇ ਨੇ।
ਭਲੇਖੇ ਨਾਲ ਪਈ ਕਿਤੇ ਜ਼ਿਆਦੇ।
ਨਾ ਨਾ, ਇਹਨਾਂ ਦਾ ਮਾਡਲ
ਹੋਰ ਕੁਝ ਨਹੀਂ ਹੈਗਾ।
ਬਾਹਰ ਨੂੰ ਤਾਂ ਆਹ ਪਾੜ ਦੇਣਾ।
ਇਹ ਕੋਈ ਚੀਜ਼।
ਇਹਦਾ ਮਤਲਬ ਤੀਜਾ ਹੋ ਪਿਆ, ਤੀਜਾ ਉਹ ਪਹਿਲੇ ਪਾਸੇ ਪਿਆ।
ਚਲੋ ਫਿਰ ਟਰੈਕਟਰ ਤੇ ਦੇਖ।
ਲੈ ਵੀ, ਇਹ ਵੀ ਦਬ ਗਿਆ ਕੰਮ। ਤੇ ਹੁਣ ਹੈਗੀ ਮੈਸੀ 9500 ਦੀ ਵਾਰੀ ਆ ਗਈ ਵਾਰੀ ਮਿੱਤਰੋ ਮੈਸੀ 9500 ਦੀ, 19 ਮਾਡਲ ਆ ਟਰੈਕਟਰ, 21 ਦੀ ਕਾਪੀ ਆ ਤੇ ਰੇਟ ਹੈਗਾ ਜੀ 5,08,475। ਵੱਧ ਲਿਖਿਆ ਵਾ।
ਰੇਟ ਵਾਲਾ ਲਿਖੀ ਬੈਠੇ ਹੋ, ਹੋਰ ਬੋਲੀ ਦੇ ਦਿੰਦੇ ਸੀ।
ਹਾਂ।
ਰੇਟ ਵਾਲਾ ਲਿਖੀ ਬੈਠੇ।
ਠੀਕ ਹੈ।
ਇੰਨੇ ਦਾ ਟਰੈਕਟਰ ਹੈ ਨਹੀਂ ਜਿੰਨੇ ਦਾ ਤੁਸੀਂ ਰੇਟ ਲਿਖੀ ਬੈਠੇ ਹੋ।
ਅਸੀਂ ਤਾਂ ਕਾਹਨੂੰ ਲਿਖਿਆ, ਉਹ ਖੜਾ ਚਿੱਟੇ ਕੁੜਤੇ ਵੀ ਮੈਂ ਲਿਖਣ ਵਾਲਾ।
ਇਹਨੇ ਤਾਂ ਕਾਹਨੂੰ ਲਿਖਿਆ ਤਾਂ ਤਾਂ ਵੀ ਆ ਜਾਂਦਾ।
ਠੀਕ ਹੈ।
ਕਰੋ ਤੇ ਬੋਲੀ ਤੇ ਬੋਲੀ।
ਚੱਲ ਹੁਣ ਬੋਲ, ਅੱਧ ਮੁੱਲ ਹੋ ਗਿਆ ਹੁਣ ਤਾਂ, ਹੁਣ ਬੋਲ।
ਵੇਚਣਾ ਰੇਟ ਕਰੋ ਮੈਂ।
2.5 ਲੱਖ ਰਹਿ ਗਿਆ ਫਿਰ ਤਾਂ ਹੁਣ ਅੱਧ ਮੁੱਲ ਕਹਿੰਦਾ।
ਛੱਡ ਦੇ।
ਉਹ ਕਹਿੰਦਾ ਯਾਰ ਹੁਣ ਉਹ ਪ੍ਰਧਾਨ ਨੂੰ ਕੱਢ,
ਛੱਡ ਦੇ ਫਿਰ। ਹਾਂ, ਛੱਡ ਜੀ, ਛੱਡ ਦੇ। ਤਿੰਨ ਦਿੰਦਾ ਯਾਰ, ਤਿੰਨ ਤਿੰਨ ਦਿੰਦਾ।
ਪ੍ਰਧਾਨ ਨੂੰ ਲਿਆਓ, ਪ੍ਰਧਾਨ ਨੇ ਕਿਹਾ ਫੜੋ ਸਾਈ, ਕਿਹੜਾ ਫੜਦਾ?
ਹਾਂ, ਕਰ ਗੱਲ। ਤਿੰਨ ਦਿੰਦਾ।
ਠਾਓ ਪ੍ਰਧਾਨ ਨੂੰ ਹੁਣ, ਇੱਧਰ ਕਰੋ ਯਾਰ।
ਤਿੰਨ ਦੀ ਸਾਈ ਫੜੋ। ਹਾਂ, ਗੱਲ ਕਰੋ।
ਇਹਦਾ ਦੱਸੋ ਜੀ।
ਬੋਲੋ ਭਾਈ ਹੁਣ ਕੀ ਆਖੇ,
ਯਾਰ ਅੱਛਾ, 3.5 ਤੱਕ ਛੱਡ ਦਿਓ ਯਾਰ।
ਨਹੀਂ, ਇਹਦਾ ਸ਼ੁਰੂ ਇੱਥੋਂ ਕਰ ਰਹੇ ਆ ਨਾ, 19 ਮਾਡਲ ਆ,
ਹਾਂ, ਤਾਂ ਇਹ ਵੀ ਦੇਖ ਲਾ।
ਸ਼ੁਰੂ ਹੀ ਬੜਾ ਤਾਂ ਹੋ ਰਿਹਾ।
5,08,475, 21 ਦੀ ਕਾਪੀ ਆ। ਟਾਇਰ ਕੰਡੀਸ਼ਨ ਸਾਹਮਣੇ ਆ ਤੁਹਾਡੇ, MRF ਦੇ ਟਾਇਰ ਆ ਜੀ, ਪਿਛਲੇ ਅਗਲੇ ਟਾਇਰ ਦੇਖ ਹੀ ਸਕਦੇ ਹੋ ਤੁਸੀਂ।
ਟਾਇਰ ਤਾਂ ਜਮਾਂ 100 ਪੈਸੇ ਆ, ਮਗਰਲੇ ਤਾਂ ਪਵਾਈ ਥੋੜੇ ਟਾਈਮ ਹੋਇਆ,
ਠੀਕ ਹੈ।
ਟਾਇਰਾਂ ਤਾਂ 2-3 ਮਹੀਨੇ ਹੋਇਆ।
ਬਸ ਇਹਦਾ 15 ਏਜੰਸੀ ਵਾਲਾ ਰੇਟ ਕਰੀ ਬੈਠਾ ਤੂੰ।
ਕਿਉਂ ਰੇਟ ਬੜਾ ਮਹਿੰਗਾ ਕਹਿੰਦੇ ਜੀ, ਰੇਟ ਬੜਾ ਹਾਈ ਕਰਤਾ।
ਇੰਨੇ ਦਾ ਕਿਵੇਂ ਵਿਕੂਗਾ ਪਹਿਲਾਂ? ਹਾਂ, ਉਹਨਾਂ ਦਾ ਨਵਾਂ ਆ ਜਾਊਗਾ।
ਰੇਟ 3 ਲੱਖ ਰੁਪਏ ਰੇਟ ਚਾਹੀਦਾ ਸੀ ਇਹਦਾ। ਬੋਲੀ 3 ਕੁ ਤੋਂ ਸਟਾਰਟ ਹੁੰਦੀ ਨਾ ਬੋਲੀ, ਫੇਰ ਠੀਕ ਸੀ।
ਉਹੀ ਤਾਂ ਗੱਲ ਆ, ਇੰਨੇ ਦਾ ਨਹੀਂ ਵਿਕਦਾ। ਹਾਂ, ਉਹੋ ਜਿਹਾ ਰੇਟ ਕਰੋ।
3 ਕੁ ਤੋਂ ਬੋਲੀ ਸਟਾਰਟ ਕਰਦੇ ਵਧੀਆ ਰਹਿੰਦੇ। ਹਨਾ, ਕਿਆ 4 ਤੋਂ ਕਰ ਲੈਂਦੇ, 3 ਤੋਂ ਕਰ ਲੈਂਦੇ, ਇੱਥੋਂ 4 ਤੇ ਤਾਂ ਵਗ ਹੀ ਜਾਂਦਾ ਬਈ ਆਪ ਹੀ।
ਚਾਰ ਤੋਂ
ਉਹੀ ਤਾਂ
90 ਸਾਲ ਦੀ ਦੇ ਲਹਿੰਗਾ ਪਾ ਕੇ ਖੜ ਗਏ।
ਉਹੀ ਗੱਲ ਆ, ਮੈਂ ਕੱਲੀ ਸੁਰਖੀ ਪਾਊਡਰ ਨਾਲ ਨਹੀਂ ਚੱਲਦਾ। ਦੰਦ ਨਹੀਂ ਜਾੜਨੀ ਇਹਦੇ।
ਠੀਕ।
ਮਸਾ ਨਾਤਾ ਵਿਚਾਰਾ ਵਾਲੇ ਟਾਈਮ ਆ ਇਹ।
ਆ ਕਿੰਨੇ ਦੀ ਹੋ ਗਈ ਸੀ ਮਸ਼ੀਨ ਜੀ ਸੋਈ?
ਮਸ਼ੀਨ ਨਹੀਂ ਪਤਾ ਬਾਈ ਕਿੰਨੇ ਦੀ ਹੋ ਗਈ ਹੈ।
8000 ਦੀ।
8000 ਦੀ, 8000 ਦੀ
ਹਾਂ ਮਿੱਤਰੋ, ਕਣਕ ਬਜਾਈ ਮਸ਼ੀਨ ਹੋ ਗਈ ਸੀ 8000 ਦੀ ਤੇ ਦੋ ਚੀਜ਼ਾਂ ਵਿਕੀਆਂ ਤਿੰਨ।
ਜਿੰਦਰਾ 3000 ਦਾ ਵਿਕ ਗਿਆ, ਆਪਾਂ ਲੈ ਲਿਆ ਆਪ ਖੁਦ,
ਸੋਈ ਕਿੰਨੀ ਪਾਰਟੀ ਹੋ ਗਈ ਹੈ।
ਤਾਏ ਦੇ ਮੁੰਡੇ ਨੇ ਲੈ ਲਿਆ, ਆਪਾਂ ਨੇ ਸੈੱਟ ਕਰਕੇ ਲੱਕੇ ਹੀ ਨਹੀਂ ਹੋਇਆ ਇਹਨੂੰ।
ਠੀਕ ਹੈ, 3000 ਦਾ ਹੋ ਗਿਆ ਜੰਦਰਾ। ਤੇ ਆਹ ਕਿੰਨੇ ਦਾ ਹੋਇਆ ਰੀਪਰ?
ਇਹ ਬਾਗਿਆ 16 17,000 ਦਾ, 17,600 ਆ, 20,600, 21,000।
ਨਾ ਨਾ, 20 20,000 ਤੋਂ ਲੰਘ ਗਈ ਸੀ। 21,000 ਰੁਪਏ ਦਾ ਮਿੱਤਰੋ ਇਧਰਲੇ ਪਾਸੇ ਰੀਪਰ ਹੋ ਗਿਆ, 3000 ਦਾ ਜੰਦਰਾ ਹੋ ਗਿਆ, 8000 ਦੀ ਮਸ਼ੀਨ, ਤਿੰਨ ਚੀਜ਼ਾਂ ਵਿਕ ਗਈਆਂ। ਆਹ ਤਿੰਨੇ ਰੂਟਾਵੇਟਰ ਹੈ ਜੇ ਬੋਲੀ ਦੇ ਵਿੱਚ ਜਿਹੜੇ ਕਿਸਾਨ ਵੀਰ ਆਏ ਸੀ, ਕਹਿੰਦੇ ਵੀ ਰੇਟ ਜ਼ਿਆਦੇ ਆ। ਇਹਦਾ ਕੰਮ ਵੀ ਵਿੱਚ ਰਹਿ ਗਿਆ, ਹਲਾਂ ਦਾ ਕੰਮ ਵੀ ਵਿੱਚ ਰਹਿ ਗਿਆ ਤੇ ਆਹ ਟਰੈਕਟਰ ਦਾ ਕੰਮ ਵੀ ਵਿੱਚ ਰਹਿ ਗਿਆ।
ਲਾਇਆ ਵੇ ਪੱਤੀ, ਇਹਦੇ ਪੱਤੀ ਪੱਟੀ ਦੇਖੋ। ਹਾਂ, ਆਹ ਗ੍ਰਾਈਂਡਰ ਵੱਜਿਆ ਵਾ ਯਾਰ, ਆਹ ਇੱਥੋਂ ਕਿਸਾ ਹੈ ਗ੍ਰਾਈਂਡਰ ਵੱਜਿਆ ਵਾ ਤੇਰੇ ਐ ਕਿਵੇਂ ਤੇਰੇ ਨੀਚਾ।